ਪਰ ਇਹ ਇਹ ਟੈਕ ਦੀ ਸ਼ਿਕਾਇਤ ਸੀ ਉਹ ਟੈਕ ਹੋ ਗਈ ਜੀ ਕਿੰਨਾ ਸਮਾਂ ਪਹਿਲਾਂ ਗਈ ਸੀ ਇਹ ਇਹ 7 ਮਹੀਨੇ ਪਹਿਲਾਂ ਗਈ ਸੀ ਕਿੰਨੀ ਉਮਰ ਦੀ ਸੀ 30 ਸਾਲ ਦੀ ਉਮਰ ਸੀ ਜੀ ਕੀ ਕੰਮ ਕੀ ਕਰਦੀ ਸੀ ਜੀ ਕੰਮ ਉਥੇ ਗੱਡੀਆਂ ਦੀ ਰਿਪੇਅਰ ਕੋਰ ਦਾ ਵਗੈਰਾ ਸੀਗਾ ਕੰਮ ਕਿਹੜੀ ਜਗ੍ਹਾ ਗਈ ਸੀ ਰੈਡਮੈਂਟਨ ਸੀ ਤੁਹਾਨੂੰ ਪੁਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਦੀ ਡੈਥ ਹੋ ਗਈ ਸੀ ਸਾਨੂੰ ਸ਼ਾਮ ਨੂੰ 5:00 ਵਜੇ ਫੋਨ ਆਇਆ ਸੀਗਾ ਜੀ ਕਿਹਨਾਂ ਦਾ ਸੀ ਉਹਨਾਂ ਦਾ ਹੀ ਆਇਆ ਸੀਗਾ ਆਪਣੇ ਚੈਨੋ ਦੇ ਸਹੁਰੇ ਜੀ ਉਹਨਾਂ ਨੇ ਸਾਨੂੰ ਫੋਨ ਲਾਇਆ ਸੀਗਾ ਜੀ ਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ ਫਿਰ ਉਹ ਪੱਕਾ ਕਰ ਤੋਂ ਫਿਰ ਹੋਇਆ ਜੀ ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜੀ ਉਹ ਲਿਉਣ ਦੀ ਜਿੱਤ ਆਪਣੇ ਇੱਥੇ ਦੀ ਜੀ ਹੁਣ ਅਸੀਂ ਚਾਹੁੰਦੇ ਆ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਇੱਥੇ ਹੀ ਉਹਨੂੰ ਅੱਜ ਇੱਥੇ ਡੱਡੂ ਗੋਦੀ ਨੂੰ ਜੀ ਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ ਅੱਛਾ ਕਿੰਨੇ ਬੱਚੇ ਸੀ ਉਹਨਾਂ ਦੇ ਜਿਵੇਂ ਵੇਵੇ ਸੀਗੇ ਵੇਵੇ ਸੀ ਬੱਚੇ ਤਾਂ ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ 1-2 ਸਾਲ ਹੋ ਗਏ 1-2 ਸਾਲ ਹੋ ਗਏ ਜੀ ਸਰਕਾਰ ਤੋਂ ਕੋਈ ਮੰਗ ਕਰਨਾ ਚਾਹੁੰਦੀ ਕਿ ਉਹਦੀ ਡੱਡ-ਗੋਡੀ ਨੂੰ ਪੰਜਾਬ 'ਚ ਛਿੜਛਿੜ ਲਿਆਉਣ ਦਿੱਤਾ ਜਾਵੇ ਸਾਡੀ ਮੱਤ ਕੀ ਦੀ ਹੈ ਬੱਸ ਤੁਹਾਡਾ ਬ੍ਰਦਰ ਲੱਗਦਾ ਸੀ ਹਾਂਜੀ ਮੇਰੇ ਤੇ ਛੋਟਾ ਸੀ ਇਹ ਜੀ ਸਾਨੂੰ ਫੋਨ ਆਇਆ ਜੀ ਉੱਥੇ ਡੇਟਾ ਰੂਟ ਅਟੈਕ ਹੋਇਆ ਜੀ ਹਾਂਜੀ ਕਿੰਨੀ ਉਮਰ ਕਿੰਨੀ ਸੀ ਤਕਰੀਬਨ ਦੇਗ ਸਾਲ ਸੀ ਕਿੰਨੇ ਸਮਾਂ ਪਹਿਲਾਂ ਗਿਆ ਸੀ ਤਕਰੀਬਨ ਪੌਣੇ 7 ਮਹੀਨੇ 7 ਮਹੀਨੇ ਪਹਿਲਾਂ ਗਿਆ ਸੀ ਜੀ ਜੀ ਖਿੜ ਗਿਆ ਗਿਆ ਸੀ ਐਡਮਿਟਨ ਗਿਆ ਸੀ ਐਡਮਿਟਨ ਗਿਆ ਸੀ ਕਿ ਹਾਂ ਸਰਕਾਰ ਤੋਂ ਕਿਉਂ ਮੰਗਦਾ ਕਿਉਂ ਕਾਤਮਾਤ ਕਰਦੇ ਆ ਜੀ ਪਰਿਵਾਰ ਦੀ ਮਦਦ ਕੀਤੀ ਜਾਵੇ ਡੈੱਡ ਬਾਡੀ ਲਿਆਉਣ ਤੇ ਸਹਾਇਤਾ ਕੀਤੀ ਜਾਵੇ ਜੀ ਜੀ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜਾ ਬਾਲਾ ਕੋਈ ਢਾਸ ਮਿਲ ਸਕੇ ਕਿ ਜਿਹੜਾ ਕਬਰ ਹੀ ਮੰਤਪਾਗੀ ਕਰਨਾ ਵਾਪਰੀ ਹੈ ਕੀ ਕੀ ਹੈ ਕੱਲ੍ਹ ਤੋਂ ਇਹ ਮੈਂ ਤਾਂ ਇਹਦੀ ਸ਼ਿਕਾਇਤ ਦੱਸਦੇ ਜੀ ਕਿ ਕਿੰਨੇ ਸਮੇਂ ਪਹਿਲਾਂ ਗਈ ਸੀ ਜੀ 7 ਕਿੰਨੇ ਮਹੀਨੇ ਪਹਿਲਾਂ ਗਈ ਸੀ ਕਿਹੜੀ ਗੱਲ ਹੈ ਸੀ ਜੀ ਲਓ ਤੁਮ ਜੀ ਮੈਰਿਜ ਵਗੈਰਾ ਹੋਈ ਵੀ ਇਹਨਾਂ ਤੇ ਹਾਂ ਜੀ ਮੈਂ ਤੁਹਾਡੇ ਕੀ ਲੱਗਦੇ ਸੀਗੇ ਜੀ ਆਪਣੇ ਲੜਕਾ ਜੀ ਲੜਕਾ ਸੀ ਤੁਹਾਨੂੰ ਕਿਸੇ ਬਤ ਲੱਗੇ ਜੀ ਇਹ ਫੋਨ ਲਾਇਆ ਜੀ ਇਹਨਾਂ ਨੇ ਹਰੀ ਕਾਲ ਨੇ ਜੀ ਕਿੰਨੀ ਕੁ ਉਮਰ ਕਿੰਨੀ ਸੀ ਜੀ ਉਹ 29-30 ਸਾਲ ਦੀ ਸੀ ਓਕੇ ਟਰੈਡ ਬੋਡੀ ਦੇ ਹਨ ਵਾਰੇ ਕੀ ਕਹਦੇ ਜਾ ਕੋਈ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਜੀ ਇਹੀ ਮੰਗਾ ਵੀ ਸਾਰੀ ਜਿਹੜੀ ਟਰੈਡ ਬਾਦੀ ਹੈ ਸਾਰੀ ਇੱਥੇ ਪੰਜਾਬ ਵਿੱਚ ਲਿਆਉਣ ਦੀ ਵਿਸ਼ੇਸ਼ਤਾ ਕਰਨਾ ਜੀ ਜੀ ਅੱਛਾ ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜੇ ਜੀ ਉੱਥੇ ਹੀ ਕਾਰਾਂ ਵਾਲੀ ਏਜੰਸੀ ਜੂਨ ਸੀ ਚ ਲੱਗਿਆ ਸੀਗਾ ਆਪਾਂ ਦਾ ਖਰਚਾ ਇਹ ਵੀ ਨਹੀਂ ਆ ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ ਜੀ ਅੱਛਾ ਉਹ ਵੀ ਨਾਲ ਆ ਰਹੇ ਜੀ ਉਹਨਾਂ ਦੇ ਮਿਸੇਜ ਵੀ ਹਾਂ ਜੀ ਉਹ ਵੀ ਨਾਲ ਆ ਠੀਕ ਹੈ ਜੀ ਦੇਖ ਕੇ ਤੋਂ ਤਿੱਕਰ ਸੰਸਕਾਰ ਕੀਤਾ ਜਾਏਗਾ ਕੋਈ ਵੀ ਉਹ ਤਾਂ ਜੀ ਹੁਣ ਉਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ ਕੀ ਪ੍ਰੋਸੈਸ ਚੱਲ ਰਿਹਾ ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ ਨਾ ਜੀ ਸਾਡੀ ਹਜੇ ਕੋਈ ਗੱਲ ਨਹੀਂ हां सरपंच साहब की क्या बात हुई है जेडे कनाडा ਦੇ ਵਿੱਚ ਮੁੰਡੇ ਦੀ ਡੈਥ ਹੋਈ ਹੈ ਜੀ ਇਹ ਸਾਡੇ ਪਿੰਡ ਦਾ ਬੱਚਾ ਸੀਗਾ ਜੀ ਪੂਰਾ ਹੁਣ ਹਾਰ ਸੀਗਾ ਜੀ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ ਜੀ ਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ ਜਦੋਂ ਘਰ ਦੇ ਬਾਲਿਆਂ ਨੂੰ ਫੋਨ ਆਇਆ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਥੀ ਗਈ ਹੈ ਜੀ ਜੀ ਇਹ ਜਿਹੜੀ ਪ੍ਰੋਸੀਸ ਚੱਲ ਰਹੀ ਹੈ ਰਾਸ਼ ਨੂੰ ਇੱਥੇ ਲਿਆਉਣ ਵਾਸਤੇ ਡੈੱਡ ਬੋਡੀ ਨੂੰ ਜੀ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਜਿੰਨ ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ ਚ ਪਹੁੰਚ ਜਾਏ ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਹਾਂ ਜੀ ਉਧਰਲੀ ਸਰਕਾਰ ਨੂੰ ਵੀ ਆਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ ਆ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ ਹੋਈ ਹੈ ਜੀ ਐਮਐਲਏ ਸਾਹਿਬ ਨਾਲ ਹੋਈ ਸੀਗੀ ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ ਉਹ ਆਂਦੇ ਸੀ ਕਰ ਰਹੇ ਆ ਕੋਸ਼ਿਸ਼ ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿੰਨੀ ਉਮਰ ਕਿੰਨੀ ਸੀ ਲੱਗ ਕੇ ਦੀ 29 ਸਾਲ ਦੀ ਉਮਰ ਸੀਗੀ ਕਿੱਥੇ ਕਿਥੇ ਕ੍ਰੈਡਿਟ ਬੁਡੀ ਲਿਆ ਦਿੱਤੀ ਜਾ ਸਕਦੀ ਹੈ ਪਿੰਡ ਜੀ ਕੋਸ਼ਿਸ਼ ਤਾਂ ਸਾਡੀ ਤਾਂ ਜਲਦੀ ਹੈ ਜੀ ਜਲਦੀ ਤੋਂ ਜਲਦੀ ਆਵੇ ਜੀ ਕੋਸ਼ਿਸ਼ ਕਰ ਰਹੇ ਆ ਅਸੀਂ